ਜਵਾਕ ਚੱਕਣ ਵਾਲੇ ਆ ਗਏ।
ਇੱਥੋਂ ਲੱਗਿਆ ਮਗਰ ਬੁੜੀਆਂ ਦੇ ਆਏ।
ਅੱਛਾ, ਬੰਦਾ ਕਿੰਨੇ ਜਾਣੇ ਸੀ?
ਇੱਕ ਜਣਾ ਸੀ, ਮੂੰਹ ਬੰਨਿਆ ਸੀ ਉਹਦਾ।
ਉਹ ਕੁੱਟਿਆ ਡੰਡਿਆਂ ਨਾਲ ਆਉਂਦੇ ਨੇ।
ਦੋ ਤਿੰਨ ਜਵਾਕ ਮੁਸਤੀ ਗਏ ਸੀ।
ਅੱਛਾ।
ਦੋ ਤਿੰਨ ਸੀਗੇ, ਦੂਜਾ ਇੱਕ ਦੋ ਉਹ ਕੁੜੀ ਨੂੰ ਲੈਣ ਗਈ ਸੀ ਸਕੂਲ। ਉਹ ਬਾਹਰ ਅੱਗੇ ਜਾ ਕੇ ਖੜ ਗਿਆ ਕਿ ਆਹ ਰਾਹ ਕਿੱਧਰ ਜਾਂਦਾ।
ਹਾਂ ਹਾਂ ਹਾਂ।
ਬੱਚਿਆਂ ਨੂੰ ਬਈ ਸੰਭਾਲ ਕੇ ਰੱਖੋ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਆ ਵੇਖ ਲੈ ਇੱਧਰ ਤਾਏ ਸਾਡੇ ਕੁਰਸੀ ਤੋਂ ਉਠਾਈ ਜਾਂਦੇ ਸਾਨੂੰ।
ਤੇ ਕੁਰਸੀ ਤੇ ਬੁੜੇ ਬੰਦਿਆਂ ਦੇ ਵਾਸਤੇ, ਤੂੰ ਆਪ ਦੀ ਆਪ ਹੀ ਉੱਠ ਖੜਨਾ ਸੀਗਾ।
ਤੇ ਬੁੜੇ ਬੰਦਿਆਂ ਵਾਸਤੇ ਕਿਹਾ ਉਧਰ ਬੈਠੇ ਆ। ਆਪਦੇ ਇੱਜ਼ਤ ਤਾਂ ਐ ਥੋੜਾ ਕਰੀ ਦਿੰਦੇ ਆ।
ਇੱਜ਼ਤ ਕਰੀ ਦੀ ਹੁੰਦੀ ਵੱਡੇ ਬੰਦੇ ਦੀ। ਆ ਆਹ ਮੁੰਡਾ ਕਿੰਨੀ ਇੱਜ਼ਤ ਕਰਦਾ ਹੈ, ਸਾਰਿਆਂ ਦੇ ਪੈਰੀਂ ਹੱਥ ਲਾਊਗਾ।
ਆਵੇ ਨਾਲ ਤੇਰੀ ਫੋਟੋ ਆਈ ਜਾਂਦੀ ਹੈ।
ਤੇ ਪੈਰੀਂ ਤੇਰੇ ਆਉਣ ਸਰ ਲਾ ਤੇ ਹੁਣ ਤੇਰੇ ਪੈਰਾਂ 'ਚ ਮੁੱਕਾ ਸਿੱਟਣ ਨੂੰ ਰਿਹਾ।
ਦੋ ਵਾਰੀ ਤਾਂ ਨਹੀਂ ਲਾਉਣੇ।
ਜਦੋਂ ਆਪਣੇ ਗੁਰੂ ਘਰ ਪੰਜ ਸੌ ਰੁਪਏ ਵਾਪਸ ਪਾਉਣੇ ਆ ਕਿੱਲੇ ਮਗਰ, ਜਦੋਂ ਉੱਥੇ ਦੇਈ ਜਾਂਦੇ ਤੇ ਦੂਜਿਆਂ ਨੂੰ ਦੇਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਹੈ।
ਹਾਂ ਵੀ ਉਹਨਾਂ ਨੂੰ ਦਿਓ ਉੱਥੇ ਜਿਹੜੇ ਵਿਚਾਰੇ ਉਹਦੇ ਗਾਲੇ ਆ।
ਤੇ ਕਮੇਟੀ ਵਾਲਿਆਂ ਨੇ ਉਹਦੇ ਰੇਸ਼ਮ ਖਾਲਸਾ ਵੀ ਸੀਗਾ,
ਹਾਂ, ਆਪਾਂ ਨੂੰ ਐਵੇਂ ਨਹੀਂ ਪਤਾ ਜਾਂਦਾ ਕਿੱਥੇ ਆ ਉਹ।
ਜਾਂਦਾ ਕਿੱਥੇ, ਆਪਾਂ ਨੂੰ ਕੀ ਪਤਾ ਕਿੱਥੇ ਲੈ ਜਾਂਦਾ।
ਮੈਂ ਤੇ ਰੇਸ਼ਮ ਖਾਲਸਾ ਸੀਗੇ ਉੱਥੇ, ਤੇ ਅਸੀਂ ਮੁੜੇ ਵੀ ਇੱਥੇ ਨਾ ਆਏ ਤੇ ਸਾਨੂੰ ਆਹ ਸਾਨੂੰ ਅੱਗੋਂ ਆਏ ਆਖਣਾ ਕਿ ਤੁਸੀਂ, ਅਸੀਂ ਆਖਿਆ ਅਸੀਂ ਦੇਈ ਜਾਂਦੇ ਹਾਂ, ਤੁਸੀਂ ਗੁਰਦੁਆਰੇ ਆਪਦੇ ਇੱਥੇ ਵੀ ਨਹੀਂ ਦਿੰਦੇ ਹੁਣ।
ਸਹੀ ਗੱਲ ਹੈ ਜੀ।
ਪਤਾਸੇ ਜੇ ਦਿੱਤੇ ਉਹਨਾਂ ਨੇ, ਪਤਾ ਨਹੀਂ ਕੀ ਸੀ ਤੇ ਉਹ ਗੁੰਮ ਜੇ ਹੋ ਗਏ।
ਅੱਛਾ,
ਗੁੰਮ ਸੁੰਮ ਹੋ ਗਏ।
ਤੇ ਉਹਦਾ ਬੋਰਾ ਸੀਗਾ ਕੋਈ ਅੱਠ ਕੁਆਂਟਲ ਦਾ,
ਸੁੰਨ ਹੋ ਗਏ। ਹਾਂ,
ਆ ਝੋਨਾ ਲੈ ਕੇ ਚੱਕ ਕੇ ਕਰੋ ਕਿੰਨਾ ਕੰਮ।
ਤੇ ਭਰ ਕੇ ਝੋਨੇ ਦੇ ਲਾ ਕੇ ਬੋਲ ਤੇ ਵਾਹ।
ਭੱਜ ਗਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਕਰੋ ਵੀ ਦਰਸ਼ਨ ਗੁਰੂ ਘਰ ਦੇ। ਮੈਂ ਵੀ ਕਾਫੀ ਦਿਨਾਂ ਬਾਅਦ ਆਇਆ। ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਸਭ ਦਾ ਭਲਾ ਕਰਿਓ। ਵਾਹਿਗੁਰੂ ਸੱਚੇ ਪਾਤਸ਼ਾਹ। ਬੂਟੇ ਬੂਟੇ ਵਾਹ ਵੱਡੇ ਹੋ ਗਏ। takecare ਬਹੁਤ ਵਧੀਆ ਕਰੀ ਹੈ, ਜਿੰਨੀ ਵੀ ਕਹਿ ਦਈਏ। ਛਾਂ ਨੂੰ ਵੀ ਵਧੀਆ ਹੋ ਗਿਆ। ਤੇ ਬਸ ਹੁਣ ਗਰਮੀ ਘਟਣ ਲੱਗ ਜੂਗੀ। ਤੁਹਾਨੂੰ ਪਤਾ ਹੀ ਭਾਦੋ ਵੀ ਲੰਘ ਗਿਆ ਹੁਣ ਤਾਂ। ਅੱਸੂ ਤੇ ਕੱਤਾ, ਸਾਉਣ ਭਾਦੋ ਅੱਸੂ ਕੱਤਾ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਉਧਰ ਵੀ ਵਧੀਆ ਬਣਾਤਾ, ਧੁੱਪ ਆਉਂਦੀ ਸੀ ਸਾਈਡ ਤੇ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਅੱਛਾ ਜੀ, ਇੱਕ ਇਦੋਂ ਤੁਹਾਨੂੰ ਮੈਂ ਜਾਣਕਾਰੀ ਦੇਣੀ ਜ਼ਰੂਰੀ। ਅੱਜ ਗੁਰੂ ਘਰ ਅਨਾਉਂਸਮੈਂਟ ਹੋਈ ਸੀ ਵੀ ਬੱਚੇ ਚੱਕਣ ਵਾਲੇ ਫਿਰਦੇ ਆ ਦੁਪਹਿਰੇ, ਤੇ ਆਪਦੇ ਬੱਚਿਆਂ ਦਾ ਧਿਆਨ ਰੱਖੋ ਸਾਰੇ ਜਾਣੇ। ਸਮਾਂ ਬਹੁਤ ਮਾੜਾ, ਤੁਹਾਨੂੰ ਪਤਾ ਹੀ ਹੈ। ਅਬ ਇੱਧਰ ਵੀ ਲਾਤਾ। ਅੱਛਾ ਜੀ, ਉਹੀ ਗੱਲ ਤੇ ਆਉਣੇ ਵਾਪਸ ਆਪਾਂ ਵੀ ਬੱਚੇ ਚੱਕਣ ਵਾਲੇ ਫਿਰਦੇ ਸੀ, ਆਪਦੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਦੁਪਹਿਰ ਦੀ ਗੱਲ ਅੱਜ ਜਦੋਂ ਗੁਰੂ ਘਰ ਅਨਾਉਂਸਮੈਂਟ ਹੋਈ ਹੈ, ਤੇ ਸਾਰੇ ਜਾਣੇ ਬੱਚਿਆਂ ਨੂੰ ਕਿਤੇ ਬਾਹਰ ਨਾ ਜਾਣ ਦਿਓ। ਤੇ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਮਾੜਾ ਸਮਾਂ।
ਬਾਕੀ ਪਰਮਾਤਮਾ ਮਿਹਰ ਕਰੇ ਤੇ ਜੇ ਕਿਸੇ ਨੂੰ ਵੀ ਕਿਸੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਪਿੰਡ ਦੀ ਪੰਚਾਇਤ ਨੂੰ ਜਾਂ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ ਜਾਂ ਕਿਸੇ ਵੀ ਨੌਜਵਾਨ ਨੂੰ ਦੱਸੋ, ਤਾਂ ਜੋ ਉਹਨਾਂ ਨੂੰ ਫੜਿਆ ਜਾ ਸਕੇ, ਤਾਂ ਕਰਕੇ ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ। ਤੇ ਬਾਕੀ ਵੀ ਸਾਰੇ ਇੱਕ ਵਾਰੀ ਹੋਰਾਂ ਨਾਲ ਵੀ ਬੱਚਿਆਂ ਦਾ ਸਾਰੇ ਇੱਕ ਦੂਜੇ ਦਾ ਧਿਆਨ ਰੱਖੋ। ਹੁਣ ਆ ਜਾਓ ਆਪਾਂ ਚੱਲਦੇ ਅੱਡੇ ਕਣੀ, ਵੇਹਣੇ ਆ ਅੱਡੇ ਤੇ ਕੌਣ ਕੌਣ ਬਾਬੇ ਵਰਗੇ ਪਹੁੰਚ ਗਏ ਕਿ ਨਹੀਂ ਪਹੁੰਚੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਾਂ ਬਾਤਾਂ। ਅੱਜ ਤਾਂ ਪਹਿਲੇ ਵਾਰੀ ਆਪਣਾ ਫੱਟਾ ਵੀ ਖਾਲੀ ਦੇਖਿਆ ਮੈਂ ਤਾਸ਼ ਖੇਡਣ ਵਾਲਾ, ਇੱਥੇ ਵੀ ਜਾਣੇ ਘੱਟ ਹੀ ਅੱਜ। ਬਾਕੀ ਨਿੰਮ ਦੇਖੋ ਕਿੱਡਾ ਸੋਹਣਾ ਲੱਗਦਾ, ਹਰਾ ਭਰਾ, ਕੁਛ ਵਿੱਚ ਉਰਲਾ ਨਿੰਮ ਵੀ ਰਲ ਗਿਆ ਨਾ ਤਾਂ ਲੱਗਦਾ। ਅੱਛਾ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਵੈਸੇ ਤਾਂ ਮੈਂ ਸਾਰਿਆਂ ਨੂੰ ਦੱਸਿਆ ਵੀ ਹੀ ਹੈ, ਪਰ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਦੱਸ ਦਿੰਦੇ ਹਾਂ ਵੀ ਆਪਾਂ ਆਪਦੇ ਜਿਹੜਾ ਰੜਾ ਥਾਂ ਗਿਆਰਾਂ ਮਰਲੇ ਉਹ ਸੇਲ ਕਰਨੇ ਆ। ਜੇ ਕੋਈ ਚਾਹਵਾਨ ਹੋਵੇ ਤਾਂ ਮੈਨੂੰ ਫੋਨ ਮੈਸੇਜ ਕਰ ਦੇ। ਬਿਲਕੁਲ ਪੱਧਰਾ ਥਾਂ ਦੇਣਾ, ਪੂਰਾ ਚੌਰਸ ਗਿਆਰਾਂ ਮਰਲੇ, ਗਲੀ ਨਹੀਂ, ਪੂਰਾ ਚੌੜਾ ਥਾਂ ਹੈ। ਬਾਕੀ ਆ ਗਏ ਜੀ ਆਪਾਂ ਅੱਡੇ ਤੇ, ਤੇ ਵੇਖਦੇ ਬਾਬੇ ਵਰਗੇ ਬੈਠੇ ਕਿ ਨਹੀਂ ਬੈਠੇ। ਸਤਿ ਸ਼੍ਰੀ ਅਕਾਲ ਜੀ, ਪਹੁੰਚ ਗਏ ਜੀ ਆਪਾਂ ਅੱਡੇ ਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤਕੜੀ ਸਿਹਤ?
ਹੋਰ ਜੀ, ਕੀ ਹਾਲ ਚਾਲ ਹੈ? ਵਧੀਆ।
ਲੀਡਰ ਸਾਹਿਬ ਕਿੱਥੇ ਰਹਿ ਗਏ? ਆ ਗਏ?
ਆ ਜਾ ਆ ਜਾ ਭੱਜ ਕੇ, ਤੇਰੀ ਫੋਟੋ ਖਿੱਚਣੀ ਆ।
ਆ ਜਾ, ਤੇਰੇ ਨਾਲ ਜ਼ਰੂਰੀ ਗੱਲਬਾਤ ਵੀ ਕਰਨੀ ਹੈ ਕੋਈ ਆਪਾਂ।
ਹਾਂ, ਜਵਾਕ ਚੱਕਣ ਬਾਰੇ।
ਹਾਂ ਸੱਚ, ਅੱਜ ਵੀ ਹਨਾ ਗੁਰੂ ਘਰ ਅਨਾਉਂਸਮੈਂਟ ਕਰੀ ਸੀ, ਕੀ ਚੱਕਰ ਸੀਗਾ, ਲੱਗਿਆ ਕੁਝ ਪਤਾ?
ਜਵਾਕ ਚੱਕ, ਹਾਂ, ਜਵਾਕ ਚੱਕਣ ਵਾਲਾ ਉਹ ਮਾ ਉਹਦੇ ਡੰਡੇ ਮਾਰੇ ਭਜਾ ਥਾ ਉਹਨੂੰ।
ਕਿਹਦੇ?
ਉਹ ਕਵਾਲੇ ਕੇ ਮੂੰਹਾਂ ਨੇ ਉਹ ਉੱਥੇ ਉਹਦੇ ਬਾਹਰ ਅੱਗੇ।
ਕਿੱਥੇ ਆ ਗਿਆ ਸੀਗਾ? ਮਿਸਤਰੀ ਕੇ?
ਹਾਂ, ਕਵਾਲਾ ਮਿਸਤਰੀ ਨੇ।
ਨਹੀਂ ਯਾਰ, ਮੈਂ ਤਾਂ ਮੱਛੀ ਦਾ ਦੱਸਿਆ
ਹਾਂ, ਇੱਥੋਂ ਲੱਗਿਆ ਮਗਰ ਬੁੜੀਆਂ ਨੇ ਆਏ।
ਅੱਛਾ, ਬੰਦਾ ਕਿੰਨੇ ਆਣੇ ਸੀ?
ਇੱਕ ਜਣਾ ਸੀ, ਮੂੰਹ ਬੰਨਿਆ ਸੀ ਉਹਦਾ, ਮੋਟਰਸਾਈਕਲ ਤੇ ਸੀ।
ਆਪਾਂ ਅੱਗ ਕਿੱਧਰ ਵੇੜੀ ਕੀਤੀ ਆ?
ਮੋਟਰਸਾਈਕਲ ਤੇ ਸੀ, ਜਵਾਕਾਂ ਮਗਰ ਲੱਗ ਗਿਆ ਸੀ।
ਜਵਾਕਾਂ ਮਗਰ ਬੁੜੀਆਂ ਜਾਂਦੀਆਂ ਸੀ, ਉਹ ਮੁੰਡੇ ਵਾਲੇ ਦੀ ਬਹੂ ਉਹਦੇ ਮਗਰ ਲੱਗ ਗਿਆ ਤੇ ਦੋ ਤਿੰਨ ਜਵਾਕ ਮੁਸਤੀ ਕੇ ਸੀ।
ਹਾਂ, ਅੱਛਾ,
ਦੋ ਤਿੰਨ ਸੀਗੇ। ਦੂਜਾ ਇੱਕ ਦੋ ਉਹ ਕੁੜੀ ਨੂੰ ਲੈਣ ਗਈ ਸੀ ਸਕੂਲ, ਉਹ ਬਾਹਰ ਅੱਗੇ ਜਾ ਕੇ ਖੜ ਗਿਆ ਕਿ ਆਹ ਰਾਹ ਕਿੱਧਰ ਜਾਂਦਾ।
ਹਾਂ ਹਾਂ ਹਾਂ,
ਉਹ ਤਾਰੀ ਦੀ ਬਹੂ ਆ ਗਈ ਤੇ ਉਹਨੇ
ਅੱਛਾ,
ਉੱਠ ਕੇ ਯਾਰ, ਮੈਂ ਤੂੰ ਉੱਠ ਕੇ ਮੈਂ ਤੂੰ ਖੜੀ ਰਹਿਣੀ
ਦੋ ਤਿੰਨ ਡੰਡੇ ਮਾਰੇ ਤੇ ਮੁੜ ਕੇ ਭੱਜ ਗਿਆ।
ਆਪਣੇ ਅਕਵਾਲ ਮਿਸਤਰੀ ਕੇ ਘਰ ਕੋਲੇ ਨਾ,
ਨਾ ਜਰਾ।
ਹਾਂ ਹਾਂ, ਇੱਕ ਵਾਰ ਲੈ ਕੇ ਉੱਥੇ ਹੂੰ, ਭੱਜ ਗਿਆ।
ਤੇ ਫੜ ਲੈਣਾ ਸੀ ਉਹਨੂੰ। ਅਨਾਉਂਸਮੈਂਟ ਕਰਾਉਣਾ ਪਹਿਲਾਂ ਫੜ ਲੈਂਦੇ, ਮੁੜ ਕੇ ਕਰਾਉਂਦੇ ਹਨਾ, ਪਤਾ ਤਾਂ ਲੱਗਦਾ ਬੰਦਾ ਕੌਣ ਕਿੱਥੋਂ ਦਾ ਸੀ।
ਫੜਨਾ ਸੀ ਉਹਨੂੰ ਯਾਰ, ਬਾਹਰ ਦਾ ਸੀ, ਬਾਹਰ ਦਾ ਬੰਦਾ ਸੀ।
ਵੇਖ ਲੈ ਹੈਂ, ਐਡੇ ਮਾੜੇ ਟਾਈਮ ਆ ਗਏ ਯਾਰ।
ਇਹੋ ਜਿਹਾ ਟਾਈਮ ਆ ਗਿਆ।
ਜਵਾਕ ਹੁਣ ਕੀ ਬਾਹਰ ਖੇਡ ਲੈਣਗੇ?
ਕੀ ਖੇਡਣਗੇ ਜਵਾਕ ਬਾਹਰ ਹੁਣ?
ਹਾਂ ਸਹੀ ਗੱਲ ਹੈ।
ਉਹ ਫਿਰਦੇ ਆਉਂਦੀ ਆ ਨਾਲ ਵਿਚਾਰੀ ਛੱਡਣ ਆਉਂਦੀ ਆ ਉਹ।
ਹਾਂ
ਬੜਾ ਯਾਰ ਗਲਤ ਹੋਈ ਜਾਂਦਾ ਕੰਮ।
ਬਹੁਤ ਜ਼ਿਆਦਾ ਕੀ ਕੁਛ ਹੋਈ ਜਾਂਦਾ ਹੁਣ ਤਾਂ। ਹੋਰ ਬਾਬਾ,
ਮਿੰਦਰਾ, ਤੈਨੂੰ ਨਾ ਲੈ ਜਾਣ ਕਿਤੇ ਚੱਕ ਕੇ।
ਠੀਕ, ਵਧੀਆ ਬੱਚੂ।
ਤੇ ਤੈਨੂੰ ਕਿਵੇਂ ਪਤਾ ਲੱਗ ਗਿਆ ਸੀ?
ਹਾਂ,
ਤੈਨੂੰ ਕਦੋਂ ਪਤਾ ਲੱਗ ਗਿਆ ਸੀ?
ਮਿੰਦਰਾ, ਤੈਨੂੰ ਨਾ ਜਾਣਗੇ ਚੱਕ ਕੇ, ਬਾਬੇ ਨੇ ਦੱਸਿਆ।
ਹੋਕਾ ਮਾਰੇ ਤਾਂ ਪਤਾ ਲੱਗਾ ਕਿ
ਤੇ ਬਾਅਦ ਚ ਫਿਰ ਪੜਤਾਲ ਨਹੀਂ ਕਰੀ?
ਜਵਾਕ ਚੱਕਣ ਵਾਲੇ ਆ ਗਏ।
ਅੱਜ ਜਵਾਕ ਚੱਕਣ ਵਾਲੇ ਆ ਗਏ ਤੇ
ਪੜਤਾਲ ਨਹੀਂ ਕਰੀ ਬਾਅਦ ਚ?
ਹਾਂ, ਪੜਤਾਲ ਕੀਤੀ ਆ ਇੱਥੇ, ਉਹ ਡ- ਕੁੱਟਿਆ ਡੰਡਿਆਂ ਨਾਲ ਆਉਂਦੇ ਨੇ
ਬਾਅਦ ਚ ਪੜਤਾਲ ਨਹੀਂ ਕਰੀ?
ਕੁੱਤਿਆਂ ਨੇ ਤਿੰਨ ਚਾਰ ਡੰਡੇ ਮਾਰੇ ਉਹਦੇ, ਤਾਰੀ ਦੀ ਬਹੂ ਨੇ,
ਫੜ ਹੀ ਲੈਂਦੇ, ਉਹਨੂੰ ਪਤਾ ਤਾਂ ਲੱਗਦਾ,
ਉਹ। ਹਾਂ
ਤਾਰੀ ਦੀ ਬਹੂ ਨੇ ਮਾਰੇ।
ਥਾਣੇ ਦੇ ਦਿੰਦੇ।
ਹਾਂ,
ਹੂੰ
ਕਮਾਲ ਹੋ ਗਈ ਯਾਰ ਹਨਾ।
ਸਾਧ ਬਣ ਕੇ ਚੱਕਦੇ ਆ ਇਹ।
ਆ ਪੈ ਮੂੰਹ ਸਿਰ ਬੰਨ ਕੇ ਪਤਾ ਨਾ ਲੱਗੇ
ਬੱਚਿਆਂ ਨੂੰ ਬਈ ਸੰਭਾਲ ਕੇ ਰੱਖੋ।
ਸਹੀ ਗੱਲ ਹੈ।
ਜਵਾਕਾਂ ਨੂੰ। ਹਾਂ, ਹੋਰ ਕਦੇ ਕੁਛ ਪਰ ਉਹ
ਸਤਿ
ਆਹ ਦੇ ਦਰਖਤ
ਜਾਂਦੇ ਸੀ ਮਗਰ।
ਸ੍ਰੀ ਅਕਾਲ ਜੀ।
ਉਹ। ਸਤਿ ਸ੍ਰੀ ਅਕਾਲ।
ਹਾਂ, ਉਹਨਾਂ ਨੇ ਉੱਥੇ ਜਾ ਵੜੇ ਸੀ ਬਾਹਰ ਕੋਲੇ ਮੁੰਡਾ ਆ,
ਜਗਤਾਰੇ ਦੀ ਬਹੂ ਨੇ ਕਿ ਉੱਥੇ
ਮੂੰਹ ਬੰਨਿਆ ਸੀਗਾ ਅੱਗੇ ਉਹਦਾ।
ਮੂੰਹ ਬੰਨਿਆ ਸੀ, ਅੱਖਾਂ ਅੱਖਾਂ ਦੀਦੀਆਂ ਸੀ ਕੱਲੀਆਂ।
ਉਹਨੇ ਵੇਖਿਆ ਉਹਦੇ ਕੀ ਕਹਿ ਸਕਦੇ।
ਚਲੋ ਹੋਰ ਬਾਬਾ?
ਮੋਟਰਸਾਈਕਲ ਤੇ ਸੀਗਾ। ਹੜ੍ਹ ਪੀੜਤਾ ਚ ਆਇਆ ਪਿਆ ਕੰਮ ਉਧਰ, ਹੜ੍ਹ ਪੀੜਤਾ ਦੇ ਆ।
ਹਾਂ,
ਹੁਣ ਉਹ ਉਹ ਟੱਪ ਕੇ ਗਿਆ ਬਲੈਰੋ ਵਾਲੇ ਤੇ ਉਹ ਉਹ ਗੱਟੇ ਗੱਟੇ ਲਈ ਫਿਰਦੇ ਨਿੰਗ, ਤੇ ਕਣਕ ਮਿਲੀ ਨਹੀਂ ਇੱਧਰੋਂ ਤਾਂ ਇਹ ਨਹੀਂ ਗਏ।
ਉਹਦਾ ਕੱਲ ਰੌਲਾ ਵੀ ਪਿਆ ਕੱਖਾਂ ਵਾਲੀ ਪਿੰਡ ਪਰਸੋਂ।
ਆਹੋ, ਇੱਧਰੋਂ ਆ ਗਏ ਸੀ
ਉਹ ਆਦੇ ਕਿ ਕਿਸੇ ਦੇ ਘਰੇ ਪਤਾ ਨਹੀਂ ਜਵਾਕ ਤੋਂ ਹੀ ਲਿਆਏ, ਪਤਾ ਨਹੀਂ ਕੀ ਕਰੀ, ਆਪੇ ਚੱਕ ਲਿਆਏ ਤੇ ਘਰ ਦੇ ਹੈ ਨਹੀਂ ਸੀ ਘਰੇ। ਉਦੋਂ ਤਾਂ ਪੰਚਾਇਤ ਹੋਈ ਹੈ, ਅੱਜ ਕਿ ਕੱਲ ਫੇਰ ਗਏ ਆ ਵਿਚਾਰੇ।
ਕਣਕ। ਹਾਂ,
ਨਹੀਂ, ਆ ਤਾਂ ਹੁਣ ਆਈ ਸੀ ਗੱਡੀ, ਉਹ ਕਿੱਧਰ ਗਈ ਆ?
ਫਿਰ ਉਹ ਤਾਂ ਇੱਧਰ ਗਏ ਸੀਗੇ ਤੇ ਇੱਧਰੋਂ ਫਿਰ ਮੁੜੇ ਨੇ।
ਪਰ
ਉਹ ਤਾਂ ਗ- ਗੱਟੇ ਛੱਡਣ ਜਾਂਦੇ ਹੁਣ ਇੱਥੇ ਝੋਨਾ ਜਾਂਦਾ।
ਗੱਟੇ ਖਾ- ਖਾਲੀ ਬੋਰੀਆਂ ਸੀ।
ਉਹ ਖਾਲੀ ਬੋਰੀ, ਉਹ ਝੋਨਾ ਪਾ ਦਿੰਦੇ, ਜਦੋਂ ਝੋਨਾ ਆ ਗਿਆ ਉਹ ਉਹ ਅੱਛੇ ਰੇਸ਼ੀ ਕੇ ਘਰ ਰੱਖ ਜਾਂਦੇ ਹੁੰਦੇ ਆ।
ਬਾਕੀ ਨਾ ਜੇ ਪਿੰਡ ਚ ਆਉਣਾ ਤਾਂ ਪਹਿਲਾਂ ਪਿੰਡ ਦੇ ਮੋਹਤਵਾਰ ਬੰਦੇ ਤੋਂ ਪੁੱਛ ਲਿਆ ਕਰਨਾ।
ਆ ਜ਼ਿੰਮੇਵਾਰ ਬੰਦੇ ਨੂੰ ਪੁੱਛਣਾ ਕਿਸੇ ਨੂੰ, ਬਈ ਅਸੀਂ ਇਹ ਕਣਕ ਲਿਜਾਣੀ ਆ ਜਾਂ ਫੇਰ ਆਪਣੇ ਤਾਂ ਦਿਲਦਾਰ
ਹਾਂ, ਫਿਰ ਗੁਰੂ ਘਰ ਅਨਾਉਂਸਮੈਂਟ ਕਰਾਉਣ, ਫੇਰ ਲੈ ਕੇ ਆਉਣ। ਅੱਜ ਕੱਲ ਤਾਂ ਤੁਹਾਨੂੰ ਪਤਾ ਫਰੋਡੀਆ ਕੰਮ ਵੀ ਬਹੁਤ ਚੱਲੀ ਜਾਂਦਾ ਨਾ।
ਜਦੋਂ ਆਪਣੇ ਗੁਰੂ ਘਰ ਪੰਜ ਸੌ ਰੁਪਏ ਪਾਉਣੇ ਆ ਕਿੱਲੇ ਮਗਰ,
ਖਰਚਾ ਸੀ।
ਹਾਂਜੀ,
ਜਦੋਂ ਉੱਥੇ ਦੇਈ ਜਾਂਦੇ ਤੇ ਦੂਜਿਆਂ ਨੂੰ ਦੇਣ ਦੀ ਲੋੜ ਹੀ ਨਹੀਂ ਕਿਸੇ।
ਹਾਂ ਹਾਂ ਵੀ ਉਹਨਾਂ ਨੂੰ ਦਿਓ ਉੱਥੇ ਜਿਹੜੇ ਵਿਚਾਰੇ
ਇਹ ਵੀ ਗੱਲ ਤੁਹਾਡੀ ਸਹੀ ਹੈ।
ਪਹਿਲਾਂ ਇਹਨੂੰ ਐ
ਤੇ ਕਮੇਟੀ ਵਾਲਿਆਂ ਨੇ
ਉਹਦੇ ਸਾਰੇ ਆ।
ਪਹਿਲਾਂ ਇਹਨਾਂ ਨੂੰ ਐ ਤਾਂ ਪੁੱਛੋ ਵੀ ਕਿਹਦੇ ਵਾਸਤੇ ਲੈਣਾ, ਮੈਂ ਤਾਂ
ਉਹਦੇ ਰੇਸ਼ਮ ਖਾਲਸਾ ਵੀ ਸੀਗਾ,
ਹਾਂ, ਆਪਾਂ ਨੂੰ ਐਵੇਂ ਨਹੀਂ ਪਤਾ ਜਾਂਦਾ ਕਿੱਥੇ ਆ ਉਹ।
ਪੁੱਛੋ ਨਹੀਂ
ਜਾਂਦਾ ਕਿੱਥੇ, ਆਪਾਂ ਨੂੰ ਕੀ ਪਤਾ ਕਿੱਥੇ ਲੈ
ਮੈਂ
ਵੀ ਕਿਹਦੇ ਵਾਸਤੇ
ਜਾਂਦੇ ਆ।
ਤੇ ਰੇਸ਼ਮ ਖਾਲਸਾ ਸੀਗੇ ਉੱਥੇ, ਤੇ ਅਸੀਂ ਮੁੜਿਆ ਵੀ ਇੱਥੇ ਨਾ ਆਏ ਤੇ ਸਾਨੂੰ
ਵੀ।
ਸਹੀ ਗੱਲ ਹੈ ਜੀ।
ਆਹ ਸਾਨੂੰ ਅੱਗੋਂ ਆਏਂ ਆਖਣਾ ਕਿ ਤੁਸੀਂ, ਅਸੀਂ ਆਖਿਆ ਅਸੀਂ ਦੇਈ ਜਾਂਦੇ ਹਾਂ, ਤੁਸੀਂ ਗੁਰਦੁਆਰੇ ਆਪਦੇ ਇੱਥੇ ਵੀ ਨਹੀਂ ਦਿੰਦੇ ਹੋਗੇ, ਆਏਂ ਆਖਣਗੇ।
ਹਾਂ, ਆਪਾਂ ਨੂੰ ਪਤਾ ਤਾਂ ਹੋਵੇ ਨਾ ਵੀ ਆਪਣੇ ਗਾਂਹ ਕਿੱਥੇ ਲਾਉਂਦੇ ਆ, ਕਿੱਥੇ ਨਹੀਂ ਲਾਉਂਦੇ, ਆਪਾਂ ਨੂੰ ਕੀ ਪਤਾ ਯਾਰ।
ਪਤਾ ਹੀ ਨਹੀਂ, ਇਹ ਆਪ ਹੀ ਖਾ ਜਾਂਦੇ ਯਾਰ ਕਿਹੜੇ।
ਆਪ ਹੀ ਗਾਂਹ ਪਿਛਾਂਹ ਕਰ ਦਿੰਦੇ ਆ।
ਹਾਂ,
ਹਾਂ, ਉਹ ਮੈਂ ਤਾਂ ਆਇਆ ਘਰੇ ਤੇ ਪ੍ਰਸ਼ਾ
ਪ੍ਰਸ਼ਾਦ ਦੇ ਗਏ ਸੀ ਸੈਂਪੀਟ ਦੇ ਨੇ, ਸਾਰੇ ਝੱਕ ਜਾਣ ਬੈਠੇ ਤੇ ਗੱਟੇ ਭਰ ਕੇ ਲੈ ਗਏ ਝੋਨੇ ਦੇ।
ਕੀ ਗੱਲ ਕੀ ਸੀ ਉਹ?
ਉਹ ਪਤਾਸੇ ਜੇ ਦਿੱਤੇ ਉਹਨਾਂ ਨੇ, ਪਤਾ ਨਹੀਂ ਕੀ ਸੀ, ਤੇ ਉਹ ਗੁੰਮ ਜੇ ਹੋ ਗਏ।
ਅੱਛਾ,
ਗੁੰਮ ਸੁੰਮ ਹੋ ਗਏ।
ਤੇ ਉਹਦਾ ਬੋਰਾ ਸੀਗਾ ਕੋਈ ਅੱਠ ਕੁਆਂਟਲ ਦਾ,
ਸੁੰਨ ਹੋ ਗਏ। ਹਾਂ,
ਆ ਝੋਨਾ ਲੈ ਕੇ ਚੱਕ ਕੇ ਕਰੋ ਕਿੰਨਾ ਕੰਮ।
ਤੇ ਭਰ ਕੇ ਝੋਨੇ ਦੇ ਲਾ ਕੇ ਬੋਲ ਤੇ
ਅੱਠ ਕੁਆਂਟਲ ਕਿਵੇਂ ਚੱਕ
ਭੱਜ ਗਏ।
ਵਾਹ,
ਲੈਣਗੇ?
ਅੱਠ ਕੁਆਂਟੇ
ਅੱਠ ਕੁਇੰਟਲ ਦਾ ਬੋਰਾ
ਤੇ ਅੱਠ ਜਾਣੇ ਸੀਗੇ ਉਹ।
ਅੱਸੀ ਕਿਲੋ ਰਹਿ ਗਏ।
ਬੋਰਾ ਭਰਿਆ ਸੀਗਾ ਤੇ ਉੱਤੋਂ ਉਹਦੇ ਵਿੱਚੋਂ ਤੋਂ ਪਾ ਕੇ ਉਹਦੇ ਚ ਲੈ ਕੇ ਚੱਕ ਕੇ।
ਉਹ ਪੀਕਅਪ ਜੀ ਸੀਗੀ ਤੇ ਉਹਦੇ ਧਰ ਕੇ ਤੇ ਭੱਜ ਗਏ।
ਕੀ ਬੰਦਾ ਕਰੂਗਾ ਲੈ।
ਇਹ ਇਹ ਇਹਦੇ ਤੇ ਕੰਮ
ਨਹੀਂ, ਇਹ ਗੱਲ ਸੱਚੀ ਹੈ ਬਈ,
ਅੱਠ
ਤੇ ਮੈਂ ਕਿਹਾ ਕੰਜ ਤੇ
ਹਾਂ, ਝੋਨਾ
ਕੁਆਂਟਲ ਬਾਡੀ ਚ ਪੈਂਦਾ ਟਰਾਲੀ ਚ।
ਮੈਂ ਕੰਜ ਤੇ ਬੋਲ ਕਿਵੇਂ ਹਿੱਲਿਆ ਪਿਆ,
ਉਹ ਗੱਲ ਸੱਚੀ ਜ਼ਰੂਰ। ਆਏ ਤਾਂ ਸੀਗੇ ਘਰੇ ਉਹ, ਪਤਾ ਨਹੀਂ ਇਹਨਾਂ ਨੇ ਕੀ ਖਵਾਇਆ, ਸਾਰੇ ਸੁੰਨ ਹੋ ਗਏ ਤੇ ਮੁੜ ਕੇ ਉਹ ਭਰ ਕੇ ਲੈ ਗਏ।
ਆਏ ਸੀ। ਆ ਕਈ ਹੋ ਗਏ ਸੱਤ ਅੱਠ ਸਾਲ ਹੋ ਗਏ ਉਦੋਂ ਆਏ ਸੀ।
ਬੜ ਲੈ ਗਏ ਉਹ।
ਹਾਂ,
ਬਈ ਠੱਗਾ ਬੁੰਗੜਾ ਵਾਲਿਆਂ ਨੂੰ ਨਾ ਦਿਓ, ਆਪਦੇ ਗੁਰਦੁਆਰੇ ਵਾਲਿਆਂ ਨੂੰ
ਆਪਦੇ
ਨਹੀਂ
ਦਿਓ,
ਆਪਦੇ ਗੁਰੂ ਘਰ ਨੂੰ
ਤੇ
ਸਹੀ ਗੱਲ ਹੈ, ਸਹੀ ਗੱਲ,
ਦਿਓਗਾ ਯਾਰ,
ਕਿਸੇ ਨੂੰ ਦੇਣ ਦੇ।
ਆਪ ਦੇ ਗੁਰ
ਗੁਰਦੁਆਰੇ ਨੂੰ।
ਆਪਦੇ ਗੁਰਦੁਆਰੇ ਦੀ ਤਰੱਕੀ ਕਰੋ ਉਹਨਾਂ ਨੂੰ।
ਸਹੀ ਗੱਲ ਹੈ।
ਕਿਹੜਾ ਸੀ ਗੇਬੂ ਕੇ ਹੜੰਬੇ ਵਾਲਾ ਤੇ ਕੱਢੀ ਅੱਗੇ ਉਹ ਦੂਜਾ ਆਹ
ਹਾਂ,
ਦੂਜੇ ਸਭ ਠੱਗ ਹੈ,
ਕਣਕ ਤੇ ਆ ਗਏ
ਸਹੀ ਗੱਲ।
ਠੱਗ ਹੈ, ਠੱਗੂ
ਤੇ
ਇਹ ਦੋ ਘੰਟੇ ਖਬਰਾਂ ਦੇਣਗੇ,
ਮੈਂ।
ਆਪਾਂ ਬੋਰੀ ਮੈਥੋਂ ਭਰਾ ਕੇ ਲੈ ਗਏ
ਸਾਰੀਆਂ ਹੀ ਭਰਨੀਆਂ, ਹੋਰ ਕਿਸੇ ਦੀ ਨਹੀਂ ਖਬਰ ਭਰਨੀ।
ਹਾਂ
ਕਣਕ ਦੀ। ਆ ਕੇ ਤੇਰਾ ਨਾਂ ਉੱਥੇ ਜਾ ਕੇ ਬੋਲਾਂਗੇ, ਨਾਂ ਲਿਖ ਲਿਆ।
ਹੈਲੋ, ਹੋਰ ਖਬਰ ਨਹੀਂ ਭਰਨੀ ਗੀ,
ਮੈਂ ਕਿਹਾ ਨਾਂ ਲਿਖ ਲਓ।
ਹਾਂ ਹਾਂ
ਅਗੇ ਤੂੰ ਦਾਨ ਕਰੀ, ਅਸੀਂ ਉੱਥੇ ਬੋਲ।
ਸਾਡੀਆਂ ਖਬਰ ਭਰੀ ਜਗ੍ਹਾ।
ਮੈਂ ਮੈਨੂੰ ਕੀ ਪਤਾ ਲੱਗੂ, ਨਿੰਗ ਸੀਗੇ।
ਆਹ ਸਹੀ ਗੱਲ ਹੈ।
ਮੈਂ ਕਿਹਾ ਚੱਲ ਯਾਰ ਲੈ ਜਾਣ ਦੇ ਕੋਲ।
ਨਹੀਂ ਨਹੀਂ,
ਆਊ ਆ ਜਾ ਯਾਰ।
ਢੋਲਿਆ ਢੋਲਿਆ ਕੋਈ ਨਹੀਂ, ਟੂਟੀ ਵੇਦਾ ਟੈਂਕੀ ਵੇਦਾ ਭਰ ਗਈ ਕਿ ਨਹੀਂ।
ਉਹ ਟੈਂਕੀ ਵੇਖਣ ਗਿਆ ਵੀ ਪਾਣੀ।
ਆਇਆ ਲੀਡਰ ਯਾਰ, ਲੀਡਰ ਨੂੰ ਭੇਜ ਦਿੱਤਾ।
ਇਹ ਐਰੋ ਇਹਨਾਂ ਦੋਵਾਂ ਦੇ ਭਰਿਆ ਹੈਗਾ ਦੂਜੇ। ਸਬਜ਼ੀ ਹੋ ਗਈ ਖਰਾਬ, ਹੁਣ ਕੀ ਕਰੀਏ ਕੀ ਕਰੀਏ?
ਹਾਂ,
ਹੁਣ ਕੀ ਖਾਈਏ,
ਪਹਿਲਾਂ ਸਬਜ਼ੀ
ਸਹੀ ਗੱਲ ਹੈ।
ਸਬਜ਼ੀ ਹੋ ਗਈ ਖਰਾਬ,
ਪਹਿਲਾਂ ਸਬਜ਼ੀ ਲੈ ਲੈ, ਗੋ- ਗੋਭੀ ਦਾ ਫੁੱਲ ਉਹ ਵੀ ਨਹੀਂ। ਇਹਨੂੰ ਪੁੱਛ ਲਈ ਭਲਾ, ਤਾਏ ਦੀ ਇੰਟਰਵਿਊ ਲੈ ਲੈ ਚੰਗੀ ਤਰ੍ਹਾਂ। ਗੋਭੀ ਵੀ ਆਂਦਾ ਮਹਿੰਗੀ ਹੋ ਗਈ।
ਮਹਿੰਗੀ ਹੋ ਗਿਆ, ਅੱਸੀ ਰੁਪਏ ਕਿਲੋ
ਗੋਭੀ ਮਹਿੰਗੀ ਹੋ ਗਈ।
ਹਾਂ,
ਗੋਭੀ,
ਗੋਭੀ
ਉਹ ਗੋਭੀ ਯਾਰ ਉਸ ਤੋਂ ਕਾਲੀ ਜੀ ਸੀ, ਫਿਰ ਮੈਂ ਲਈ ਨਹੀਂ ਜੀ।
ਸੱਠ ਰੁਪਏ ਕਿਲੋ ਆਹ ਟਮਾਟਰ।
ਕੀ ਰੇਟ ਸੀਗੀ
ਮੈਂ ਉਹ ਗੰਦੇ ਗੰਦੇ ਨਾਲ ਜੀ ਉਹ ਸੱਠ ਰੁਪਏ ਕਿਲੋ।
ਯਾਰ? ਸਬਜ਼ੀ ਹੋ ਬਹੁਤ ਮਹਿੰਗੀ ਗਈ ਹੈ ਨਾ।
ਬਾਹਲੀ ਮਹਿੰਗੀ ਹੋ ਗਈ ਯਾਰ, ਬੰਦਾ ਖਾ ਕੇ ਕਰੂਗਾ।
ਤੇ ਮੂਲੀਆਂ ਵੀ ਆ ਵੇਖ ਲੈ ਇੱਧਰ, ਤਾਏ ਸਾਡੇ ਕੁਰਸੀ ਤੋਂ ਉਠਾਈ ਜਾਂਦੇ ਸਾਨੂੰ।
ਤੇ ਕੋਰਸੀ ਤੇ ਬੁੜੇ ਬੰਦਿਆਂ ਦੇ ਵਾਸਤੇ ਤੂੰ ਆਪ ਦੀ ਆਪ ਹੀ ਉੱਠ ਖੜਨਾ ਸੀਗਾ।
ਤੇ ਬੁੜੇ ਬੰਦਿਆਂ ਵਾਸਤੇ ਕਿਹਾ, ਚਲ ਬੈਠੇ ਆ ਆਪਦੇ ਇੱਜ਼ਤ ਤਾਂ ਐ ਥੋੜਾ ਕਰੀ ਦਿੰਦੇ ਆ।
ਇੱਜ਼ਤ ਕਰੀ ਦੀ ਹੁੰਦੀ ਵੱਡੇ ਬੰਦੇ ਦੀ। ਆਵੇ ਆਹ ਮੁੰਡਾ ਕਿੰਨੀ ਇੱਜ਼ਤ ਕਰਦਾ ਹੈ, ਸਾਰਿਆਂ ਦੇ ਪੈਰੀਂ ਹੱਥ ਲਾਊਗਾ।
ਤਾਵੇ ਨਾਲੇ ਤੇਰੀ ਫੋਟੋ ਆਈ ਜਾਂਦੀ ਹੈ। ਹਾਂ,
ਤੇ ਪੈਰੀਂ ਤੇਰੇ ਆਉਂ ਸਰ ਲਾ ਤੇ ਹੁਣ ਤੇਰੇ ਪੈਰਾਂ 'ਚ ਮੁੱਕਾ ਸੁੱਟਣ ਰਿਹਾ।
ਦੋ ਵਾਰੀ ਤਾਂ ਨਹੀਂ ਲਾਉਣੇ।
ਉਹ ਤੂੰ ਤਾਂ
ਨਾ ਮਿਰਚਾਂ ਵੀ ਮਹਿੰਗੀਆਂ ਹੋ ਗਈਆਂ ਯਾਰ, ਸਾਰਾ ਕੁਝ ਹੀ ਮਹਿੰਗਾ ਯਾਰ।
ਵੱਡੀਆਂ ਮਿਰਚਾਂ ਹੈ ਨਹੀਂ ਵਾਲਾ।
ਸਬਜ਼ੀ ਵਾਲਾ ਆ ਗਿਆ ਵੀ।
ਆ ਗੰਢੇ ਲੈ ਲਾ, ਲਾਲ ਗੰਢੇ।
ਉੱਥੇ ਜਾਂਦਾ ਤਾਂ ਖੜੀ ਜਾ।
ਆਇਆ ਉਹਰੇ ਆਇਆ ਕੋਈ ਕਿਰਤਾ ਹੈ ਭਰੂ।